All to news channel ਦੇ ਵਿੱਚ ਤੁਹਾਡਾ ਸਵਾਗਤ। ਸੋਸ਼ਲ ਮੀਡੀਆ ਤੇ ਲੜਕੀ ਨਾਲ ਚੈਟ ਕਰਨੀ ਪਈ ਮਹਿੰਗੀ, ਵਿਦੇਸ਼ੀ ਲੜਕੀ ਨੇ ਪੰਜ ਲੱਖ ਰੁਪਏ ਦੀ ਮਾਰੀ ਠੱਗੀ, ਲੋਕਾਂ ਨੂੰ ਠੱਗ ਹਸੀਨਾਵਾਂ ਤੋਂ ਬਚਣ ਦੀ ਹੁਣ ਦੇ ਰਿਹਾ ਸਲਾਹ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੱਜ ਦੀ ਇਹ ਸਟੋਰੀ ਬੜੀ ਇੰਟਰਸਟਿੰਗ ਸਟੋਰੀ ਹੈ। ਇਸ ਨੂੰ ਦੇਖਣ ਤੋਂ ਬਾਅਦ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਜੀ। ਬੇਸ਼ੱਕ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਠੱਗੀ ਦੇ ਲੋਕ ਸ਼ਿਕਾਰ ਹੋ ਜਾਂਦੇ ਨੇ, ਪਰ ਫਿਰ ਵੀ ਅਸੀਂ ਆਪਣੇ ਆਪ ਨੂੰ ਸਿਆਣਾ ਸਮਝਦੇ ਹੋਏ ਖੁਦ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਾਂ। ਇਹੋ ਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਸਰਹੱਦੀ ਕਸਬਾ dera baba nanak ਤੋਂ, ਜਿੱਥੇ ਇੱਕ ਨੌਜਵਾਨ ਦੇ ਨਾਲ ਫੇਸਬੁੱਕ ਤੇ ਜੁੜੀ ਇੱਕ ਸ਼ਾਤਰ ਲੜਕੀ, ਜੋ ਕਿ ਆਪਣੇ ਆਪ ਨੂੰ ਲੰਡਨ ਤੋਂ ਦੱਸਦੀ ਸੀ, ਵਿਆਹ ਕਰ ਵਿਦੇਸ਼ ਜਾਣ ਦਾ ਝਾਂਸਾ ਦਿੱਤਾ ਤੇ ਪੰਜ ਲੱਖ ਰੁਪਏ ਠੱਗ ਲਏ। dera baba nanak ਦੇ ਨਜ਼ਦੀਕੀ ਪਿੰਡ ਪੱਖੋ ਕੇ ਟਾਲੀ ਸਾਹਿਬ ਦੇ ਇੱਕ ਨੌਜਵਾਨ ਫੇਸਬੁੱਕ ਸੁੰਦਰੀ ਦੀ ਠੱਗੀ ਦਾ ਸ਼ਿਕਾਰ ਹੋਇਆ। ਇਸ ਸੰਬੰਧੀ ਗੱਲਬਾਤ ਕਰਦਿਆਂ ਰਾਜਾ ਮਸੀਹ ਅਤੇ ਉਸਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਕੁਝ ਸਮੇਂ ਪਹਿਲਾਂ ਰਾਜਾ ਦੁਬਈ ਵਿਖੇ ਕੰਮ ਕਰਕੇ ਆਇਆ ਸੀ। ਬੀਤੀ ਜੁਲਾਈ ਦੋ ਹਜ਼ਾਰ ਤੇਈ ਨੂੰ ਫੇਸਬੁੱਕ ਤੇ ਇੱਕ ਲੜਕੀ ਨੇ ਇੱਕ ਦਿਨ ਮੈਸੇਜ ਕੀਤਾ ਕਿ ਮੈਂ ਲੰਬੇ ਸਮੇਂ ਤੋਂ ਲੰਡਨ ਦੇ ਵਿੱਚ ਰਹਿੰਦੀ ਹਾਂ ਤੇ ਤੁਹਾਡੇ ਨਾਲ ਦੋਸਤੀ ਕਰਨਾ ਚਾਹੁੰਦੀ ਹਾਂ। ਰਾਜਾ ਨੇ ਦੱਸਿਆ ਕਿ ਉਸਨੇ ਵੀ ਦੋਸਤੀ ਲਈ ਹਾਮੀ ਭਰ ਦਿੱਤੀ ਤੇ ਗੁਪਚੁਪ ਤਰੀਕੇ ਦੇ ਨਾਲ ਚੈਟਿੰਗ ਦਾ ਸਿਲਸਿਲਾ ਸ਼ੁਰੂ ਹੋ ਗਿਆ। ਫਿਰ ਹਸੀਨਾ ਲੜਕੀ ਦਾ ਫੋਨ ਆਇਆ ਕਿ ਉਹ ਜਲਦ ਵਿਆਹ ਕਰਵਾਉਣਾ ਚਾਹੁੰਦੀ ਹੈ ਤੇ ਉਹ ਉਸ ਨੂੰ ਜਲਦ ਲੰਡਨ ਬੁਲਾ ਰਹੀ ਹੈ। ਸ਼ਾਤਰ ਲੜਕੀ ਨੇ ਵਿਸ਼ਵਾਸ ਜਿੱਤਣ ਲਈ WhatsApp ਦੇ ਰਾਹੀਂ ਕੁਝ ਡਾਕੂਮੈਂਟ ਵੀ ਲੜਕੇ ਦੇ ਮੰਗਵਾਏ। ਫਿਰ ਹਸੀਨਾ ਲੜਕੀ ਨੇ ਫੋਨ ਰਾਹੀਂ ਦੱਸਿਆ ਕਿ ਉਹ ਅਕਤੂਬਰ ਮਹੀਨੇ ਦੇ ਵਿੱਚ ਭਾਰਤ ਆ ਰਹੀ ਹੈ ਤੇ ਕੁਝ ਦਿਨ ਮੌਜ ਮਸਤੀ ਕਰਨ ਤੋਂ ਬਾਅਦ ਉਹ ਦੋਨੋਂ ਵਿਆਹ ਕਰਵਾ ਲੈਣਗੇ ਤੇ ਲੰਡਨ ਦੇ ਵਿੱਚ ਵਸ ਜਾਣਗੇ। ਰਾਜਾ ਮਸੀਹ ਹਾਲੇ ਆਪਣੇ ਮਨ ਦੇ ਵਿੱਚ ਤਾਣੇ ਬਾਣੇ ਬੁਣ ਹੀ ਰਿਹਾ ਸੀ ਕਿ ਅਚਾਨਕ ਉਸ ਨੂੰ ਫੋਨ ਆਇਆ ਕਿ ਉਸ ਦੀ ਇੱਕ ਦੋਸਤ amritsar ਆ ਰਹੀ ਹੈ, ਉਹ ਉਸ ਨੂੰ ਮਿਲ ਕੇ ਪੰਜ ਲੱਖ ਰੁਪਏ ਅੰਬੈਸੀ ਦਾ ਖਰਚਾ ਦੇ ਦੇਵੇ ਤਾਂ ਜੋ ਜਲਦ ਤੋਂ ਜਲਦ ਵੀਜ਼ਾ ਲਗਾਇਆ ਜਾ ਸਕੇ। ਰਾਜਾ ਦੱਸਦਾ ਹੈ ਕਿ ਉਹ ਅਗਲੇ ਦਿਨ ਹੀ ਜਦ ਉਸ ਦੀ ਦੱਸੀ ਹੋਈ ਜਗ੍ਹਾ ਰਣਜੀਤ ਐਵਨਿਊ ਪਾਰਕ ਦੇ ਵਿੱਚ ਪਹੁੰਚਦਾ ਹੈ ਤਾਂ ਉੱਥੇ ਇੱਕ ਲੜਕੀ ਤੇ ਉਸ ਦੇ ਨਾਲ ਉਸ ਦੇ ਦੋ ਸਾਥੀ ਇੱਕ ਕਾਰ ਦੇ ਵਿੱਚ ਬੈਠੇ ਮਿਲੇ ਉਹਨੂੰ। ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਉਹ ਪੈਸੇ ਤੇ ਡਾਕੂਮੈਂਟ ਦੇ ਕੇ ਘਰ ਵਾਪਸ ਆ ਗਿਆ।
ਉਹ ਦੱਸਦਾ ਹੈ ਕਿ ਇਸ ਤੋਂ ਬਾਅਦ ਸਾਰੇ ਹੀ ਨੰਬਰ ਬੰਦ ਆ ਰਹੇ ਨੇ, ਜਿਨ੍ਹਾਂ ਨੰਬਰਾਂ ਤੇ ਉਹ ਪਿਆਰ ਭਰੀਆਂ ਗੱਲਾਂ ਕਰਦਾ ਹੁੰਦਾ ਸੀ। ਹੁਣ ਉਸ ਨੂੰ ਅਸਲੀਅਤ ਦੀ ਸਮਝ ਆ ਚੁੱਕੀ ਸੀ ਕਿ ਦੁਬਈ 'ਚ ਮਿਹਨਤ ਨਾਲ ਕਮਾਏ ਪੈਸੇ ਉਹ ਗਵਾ ਬੈਠਾ ਹੈ ਤੇ ਉਸ ਨੂੰ Thhag Hasina ਨਾਲ ਗੱਲਬਾਤ ਕਰਨੀ ਪੰਜ ਲੱਖ ਰੁਪਏ ਦੀ ਪਈ ਹੈ। ਹੁਣ ਉਹ ਨੌਜਵਾਨ ਤੇ ਉਸ ਦਾ ਪਰਿਵਾਰ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕਰ ਰਿਹਾ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਇਸ ਧੋਖੇਬਾਜ਼ ਸੁੰਦਰੀ ਨੂੰ ਕਾਬੂ ਕਰਕੇ ਸਖਤ ਕਾਰਵਾਈ ਉਹਦੇ ਤੇ ਕੀਤੀ ਜਾਏ ਤੇ ਨਾਲ ਹੀ ਹੁਣ ਉਹ ਲੋਕਾਂ ਨੂੰ ਵੀ ਸੋਸ਼ਲ ਮੀਡੀਆ ਤੇ ਹੋਣ ਵਾਲੇ ਧੋਖਿਆਂ ਤੋਂ ਬਚਣ ਦੀ ਸਲਾਹ ਦੇ ਰਿਹਾ ਹੈ। ਆਓ ਦੇਖਦੇ ਹਾਂ, ਸੁਣਦੇ ਹਾਂ ਕਿ ਇਹ ਪੂਰਾ ਮਾਜਰਾ ਕੀ ਸੀ।
ਰਾਜਾ ਡੇਵਿਡ।
ਠੱਗੀ ਵਗੈਰਾ ਹੋਈ ਅੱਗੇ ਤੋਂ?
ਮਾਮਲਾ ਇੱਦਾਂ ਹੋਇਆ ਕਿ ਮੇਰੇ ਨਾ ਫੇਸਬੁੱਕ 'ਤੇ ਇੱਕ ਫਰੈਂਡ ਹੋਈ ਸੀ ਅਤੇ ਫਰੈਂਡ ਦੇ ਜ਼ਰੀਏ ਫੇਸਬੁੱਕ 'ਤੇ ਇਹਨਾਂ ਨੇ ਮੈਨੂੰ ਮੈਸੇਜ ਦਿੱਤਾ, ਇੱਕ WhatsApp number ਦਿੱਤਾ ਆ। ਉਹ ਤੋਂ ਬਾਅਦ WhatsApp 'ਤੇ ਚੈਟ ਹੋਈ ਹੈ। ਚੈਟ ਕਰਨ ਦੇ ਜ਼ਰੀਏ ਇਹਨਾਂ ਨੇ ਮੇਰੇ ਨਾਲ ਹੌਲੀ ਹੌਲੀ ਗੱਲ ਕਰਕੇ ਕਿ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਕਿ ਮੈਂ ਤੁਹਾਡੀ ਪੱਕੀ ਫਰੈਂਡ ਬਣ ਚੁੱਕੀ ਹਾਂ, ਕਿ ਮੈਂ ਤੁਹਾਨੂੰ ਲਾਇਕ ਕਰਦੀ ਹਾਂ। ਅਤੇ ਮੈਂ ਵੀ ਆ ਗਿਆ ਉਹਨਾਂ ਦੇ ਝਾਂਸੇ 'ਚ, ਠੀਕ ਹੈ ਜੀ। ਅਤੇ ਕਰਦੇ ਕਰਦੇ ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਦਸਵੇਂ ਮਹੀਨੇ ਤੀਹ ਤਰੀਕ ਨੂੰ ਆ ਰਹੇ ਹਾਂ ਇੰਡੀਆ। ਮੈਂ ਠੀਕ ਹੈ ਜੀ। ਇਹਨਾਂ ਕਿਹਾ ਕਿ ਮੈਨੂੰ ਆਪਣਾ ਆਧਾਰ ਕਾਰਡ, ਆਪਣੇ ਪ੍ਰੂਫ ਸੈਂਡ ਕਰ ਦੇ। ਮੈਂ ਇਹਨਾਂ ਨੂੰ ਆਪਣੇ ਪ੍ਰੂਫ ਸੈਂਡ ਕਰਤੇ ਆ। ਕਹਿੰਦੇ ਕਿ ਲੰਡਨ ਤੋਂ ਸਾਨੂੰ ਨਾਲ ਲੈ ਕੇ ਜਾਵਾਂਗੇ। ਮੈਂ ਚਲੋ ਠੀਕ ਹੈ ਜੀ। ਮੈਂ ਮੈਸੇਜ ਫਿਰ ਭੇਜਿਆ। ਫਿਰ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ। ਇੰਡੀਆ ਮੇਰੀ ਇੱਕ ਫਰੈਂਡ ਆ, ਉਹਨਾਂ ਦਾ ਨੰਬਰ ਦਿੱਤਾ ਇਹਨਾਂ ਮੈਨੂੰ, ਉਹਨਾਂ ਨਾਲ ਮੇਰੀ ਗੱਲ ਹੋਈ ਆ। ਜਦੋਂ ਉਹਦੇ ਨਾਲ ਮੇਰੀ ਗੱਲ ਹੋਈ ਆ, ਉਹ ਮੈਨੂੰ ਕਹਿੰਦੀ ਕਿ ਸਾਰਾ ਕੁਝ ਤੇਰਾ ਰੈਡੀ ਹੈ, ਤੇ ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਤੂੰ ਮੈਨੂੰ ਪੰਜ ਲੱਖ ਰੁਪਈਆ ਚਾਹੀਦਾ ਆ, ਉੱਦਾਂ ਬਾਹਰ ਜਾਣ ਲਈ ਕਾਫੀ ਪੈਸੇ ਲੱਗਦੇ ਆ। ਤਾਂ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਪੰਜ ਲੱਖ ਰੁਪਈਏ ਦੀ ਕੋਈ ਗੱਲ ਨਹੀਂ। ਕਿ ਜਦੋਂ ਅਸੀਂ ਦੁਬਈ ਦੇ ਵਿੱਚੋਂ ਆਏ ਹਾਂ ਦੋ ਜਣੇ, ਮੇਰਾ ਇੱਕ ਦੋਸਤ ਵੀ ਆਏ ਨਾਲ, ਕਿ ਆਪਾਂ ਦੋਵਾਂ ਸੋਚਿਆ ਵੀ ਵੱਡੀ ਕੰਟਰੀ ਜਾਣਾ। ਅਤੇ ਅਸੀਂ ਇੱਥੇ ਆਣ ਕੇ ਕਿਸੇ ਨੂੰ ਨਾ ਪੈਸੇ, ਨਾ ਉਹਨੇ ਆਪਣੇ ਘਰ ਦੇ ਵਿੱਚ ਦੱਸਿਆ ਕਿ ਸਾਡੇ ਕੋਲ ਪੈਸੇ ਹੈਗੇ ਆ। ਅਸੀਂ ਉੱਥੇ ਕਹਿ ਸਕਦੇ ਸੀ ਕਿ ਸਾਡੇ ਨਾਲ ਠੱਗੀ ਹੋ ਗਈ ਇੱਥੇ ਆਣ ਕੇ ਇੰਡੀਆ ਘਰਦਿਆਂ ਨੂੰ, ਅਤੇ ਉਹ ਪੈਸੇ ਅਸੀਂ ਆਪਣੇ ਕੋਲ ਰੱਖ ਲਏ, ਆਪਾਂ ਦੱਸਿਆ ਨਹੀਂ ਘਰਦਿਆਂ ਨੂੰ। ਅਤੇ ਜਦੋਂ ਮਤਲਬ ਵੀ ਮੇਰੀ ਇੱਧਰ ਗੱਲ ਬਾਹਰ ਦੀ ਗੱਲ ਚੱਲੀ ਹੈ ਆਪਣੀ ਫਰੈਂਡ ਦੇ ਨਾਲ, ਮੈਂ ਆਪਣੇ ਦੋਸਤ ਨਾਲ ਵੀ ਗੱਲ ਕੀਤੀ, ਕਹਿੰਦਾ ਕੋਈ ਨਹੀਂ, ਉਹਨੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਜੇ ਭਰਨ ਦੀ ਗੱਲ ਤਾਂ ਠੀਕ ਆ, ਦੇ ਦੇ ਪੈਸੇ, ਕੋਈ ਟੈਨਸ਼ਨ ਨਹੀਂ। ਮੈਂ ਠੀਕ ਹੈ ਜੀ। ਅਤੇ ਉਹਨੇ ਵੀ ਕਿਹਾ ਵੀ ਮੈਂ ਮੈਂ ਵੀ ਚੱਲਿਆ ਹਾਂ ਅਤੇ ਕੋਈ ਗੱਲ ਨਹੀਂ, ਤੈਨੂੰ ਪੈਸੇ ਚਾਹੀਦੇ ਹੋਣਗੇ ਅਤੇ ਕੋਈ ਗੱਲ ਨਹੀਂ, ਮੈਂ ਤੈਨੂੰ ਹੋਰ ਦੇ ਦਾਂਗਾ। ਮੈਂ ਕੋਈ ਨਹੀਂ।
ਤੇ ਵੇਖ ਲਾ ਉਹਨੂੰ, ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਆ, ਉਹ ਕਹਿੰਦਾ ਕੋਈ ਨਹੀਂ, ਕਹਿੰਦਾ ਜੋ ਹੋਏਗਾ ਦੇਖੀ ਜਾਏਗੀ, ਮੈਂ ਦੇਈ ਗਿਆ। ਫਿਰ ਸਾਡੇ ਨਾਲ ਇੱਦਾਂ ਹੀ ਹੋਈ ਕਿ ਮੈਂ ਇਹਨਾਂ ਨਾਲ ਗੱਲ ਕੀਤੀ ਇੰਡੀਆ ਵਾਲੀ ਫਰੈਂਡ ਨਾਲ, ਇਹਨੇ ਮੈਨੂੰ ਗੱਲ ਕੀਤੀ, ਇਹਨੇ ਮੈਨੂੰ ਸੱਦਿਆ ਆਪਣਾ amritsar ਰਣਜੀਤ ਐਵਨਿਊ ਦੇ ਵਿੱਚ। ਇਹਦੇ ਨਾਲ ਗੱਲਬਾਤ ਕਾਫੀ ਟਾਈਮ ਚੱਲਦੀ ਰਹੀ। ਉਹਨੇ ਮੈਨੂੰ ਪਤਾ ਤੇ ਕੁਛ ਆਪਣਾ ਐਡਰੈਸ ਤੇ ਦੱਸਿਆ ਨਹੀਂ, ਮੈਨੂੰ ਇਹੋ ਹੀ ਗੱਲ ਕੀਤੀ ਕਿ ਇੰਡੀਆ ਆ ਰਹੇ ਨੇ, ਕਿ ਮੇਰੀ ਫਰੈਂਡ ਇੰਡੀਆ ਆ ਰਹੀ ਹੈ, ਇਹਨਾਂ ਤੋਂ ਸਾਨੂੰ ਨਾਲ ਲੈ ਜਾਣਾ ਆ, ਮੈਂ ਇੱਥੇ ਤੈਨੂੰ ਕਿਸੇ ਚੀਜ਼ ਦੀ ਮਤਲਬ ਵੀ ਟੈਨਸ਼ਨ ਨਹੀਂ ਹੈਗੀ, ਜਿਹੜਾ ਰੈਸਟੋਰੈਂਟ ਵੀ ਉਹ ਵੀ ਮੈਂ ਕਰਾਵਾਂ, ਘਰ ਵੀ ਜਿਹੜਾ ਮੇਰਾ, ਗੱਡੀ ਵੀ ਮੇਰੀ ਹੋਏਗੀ। ਜਦੋਂ ਮੈਂ ਕਾਫੀ ਟਾਈਮ ਸੋਚ ਕੇ ਵਿਸ਼ਵਾਸ ਕਰਦਾ ਰਿਹਾ, ਯਕੀਨ ਜਿਹਾ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੋ ਗਿਆ ਕਿ ਮੈਂ ਇੱਦਾਂ ਦਾ ਸੋਚਿਆ ਨਹੀਂ ਇਹਨਾਂ ਨੂੰ ਵੀ ਕਰ ਸਕਦੇ ਆ, ਚਾਹੇ ਇੱਦਾਂ ਦੇ ਹੋਣਗੇ। ਅਤੇ ਇੱਦਾਂ ਹੀ ਮੇਰੇ ਨਾਲ ਯਾਨੀ ਕਿ ਗੱਲ ਹੋਈ ਹੈ। ਉਹ ਤੋਂ ਬਾਅਦ ਮੇਰੇ ਨਾਲ ਕੋਈ ਇਹਨਾਂ ਨੇ ਜਦੋਂ ਮੈਂ ਪੰਜ ਲੱਖ ਰੁਪਈਆ ਦੇ ਦਿੱਤਾ ਆ, ਕੋਈ ਗੱਲਬਾਤ ਨਹੀਂ ਇਹਨਾਂ ਨਾਲ ਮੇਰੀ ਹੋਈ। ਉਹ ਹੋਏ ਤੇ ਮੈਂ ਮਤਲਬ ਵੀ ਪਾਰਕ 'ਚ ਮਿਲੇ ਆ, ਠੀਕ ਹੈ ਜੀ। ਅਤੇ ਪਾਰਕ 'ਚ ਆਪਾਂ ਬੈਠੇ ਹਾਂ, ਗੱਲਬਾਤ ਹੋਈ ਹੈ, ਕੋਈ ਇਹੋ ਜਿਹੀ ਨਹੀਂ ਦਿੱਤੀ ਉਹਨਾਂ ਨੇ। ਅਤੇ ਯਾਨੀ ਕਿ ਮੈਨੂੰ ਪੂਰਾ ਜਿਹੜਾ ਨਾ ਯਕੀਨ ਦਿਲਾਇਆ ਗਿਆ।
ਮਤਲਬ ਇੰਨੇ ਵਿਸ਼ਵਾਸ ਵਿੱਚ ਆ ਗਏ ਹੋ ਤੁਸੀਂ ਜਿਹੜਾ ਪੈਸੇ ਜਿਹੜਾ ਪਾ
ਹਾਂਜੀ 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 ਬਿਲਕੁਲ ਰਾਈਟ।
ਤੇ ਉਹ ਜਿਹੜੀ ਤੁਹਾਡੀ ਇੰਡੀਆ ਵਾਲੀ ਜਿਹੜੀ ਉਹਨਾਂ ਦਾ ਆਪਣੇ ਫਰੈਂਡ ਦਾ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ ਹੈਗਾ ਨੰਬਰ ਹੈਗਾ।
ਕੀ ਨੰਬਰ ਹੈ ਬੋਲੋ।
ਹਾਂਜੀ, ਨੰਬਰ ਮੇਰੇ ਫੋਨ 'ਚ ਹੀ ਆਹ ਵੇਖ ਸਕਦੇ
ਕੀ ਨੰਬਰ ਕੀ ਜਿਹੜੇ ਤੁਹਾਡੇ ਕਿਹੜੇ ਨੰਬਰ ਤੇ ਕਰ ਰਹੇ ਸੀ?
ਇਸ ਨੰਬਰ। ਉਸ ਤੋਂ ਅਗਲਾ ਵਾਕਿਆ ਇੱਦਾਂ ਹੀ ਕਿ ਮੇਰੀ ਉਸ ਤੋਂ ਬਾਅਦ ਮੈਂ ਇਹ ਵੀ ਨੰਬਰ ਲਿਆ, ਬ- ਬਾਹਰ ਵਾਲਾ ਵੀ ਲਿਆ, ਕੋਈ ਗੱਲਬਾਤ ਨਹੀਂ ਬਾਅਦ 'ਚ ਮੇਰੇ ਨਾਲ।
ਫੋਨ ਚੁੱਕਣਾ ਬੰਦ ਕਰ ਦਿੱਤਾ?
ਫੋਨ ਚੁੱਕਣਾ ਬੰਦ ਕਰ ਦਿੱਤਾ ਜੀ।
ਫਿਰ ਇਹਦੇ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਮੈਂ ਗਿਆ ਥਾਣੇ।
ਹੂੰ।
ਆਪਾਂ ਹੁਣ ਇਹਨਾਂ ਤੇ ਕੀ ਮੰਗ ਕਰਨੀ ਹੈ, ਆਪਣਾ ਉਹ ਜੋ ਵੀ ਮੰਨ ਲਓ ਵੀ ਮੈਨੂੰ ਪਤਾ ਆ ਵੀ ਲੱਭਣਾ ਰਹਿਣਾ ਹੈ ਨਹੀਂ। ਇਹੀ ਮੰਗ ਕਰਦੇ ਹਾਂ ਅਸੀਂ ਉਹਨਾਂ ਤੋਂ ਕਿ ਮੇਰੀ ਜਿਹੜੀ ਮਿਹਨਤ ਆ ਕੀਤੀ ਦਾ ਪਾਈ ਪਾਈ ਦਾ ਹਿਸਾਬ ਮੈਨੂੰ ਚਾਹੀਦਾ ਹੈ ਅਤੇ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ।
ਕੀ
ਜਿਹੜੇ ਅੱਜ ਦੇ ਨੌਜਵਾਨ ਜਿਹੜੇ ਫਸ ਰਹੇ ਨੇ, ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕਦੇ ਵੀ ਬਾਹਰ ਦੀ ਕਾਲ ਆਏ, ਕਦੇ ਵੀ ਇਹਨਾਂ ਝਾਂਸਿਆਂ 'ਚ ਨਾ ਫਸਣ।
ਸ਼ਮਾ ਹੀ ਕਿ ਪਹਿਲਾਂ ਲੱਕੜ ਦਾ ਕੰਮ ਕਰਦਾ ਸੀ ਦੁਬਈ 'ਚ। ਉਸ ਤੋਂ ਬਾਅਦ ਕਿ ਇਹਦੇ ਨਾਲ ਇਹ ਇੱਕ ਸਾਲ ਬਾਅਦ ਇਹ ਆ ਗਏ ਜੀ। ਇੱਕ ਸਾਲ ਬਾਅਦ ਇਹ ਆ ਗਏ ਨੇ ਤੇ ਬਾਅਦ 'ਚ ਇਹਦੇ ਨਾਲ ਕੋਈ ਗੱਲਬਾਤ ਹੋ ਗਈ ਕੁੜੀ ਨਾਲ।
ਕਾਤੇ ਹੋਏ ਕਾਤੇ ਗੱਲਬਾਤ?
ਫੇਸਬੁੱਕ ਤੇ ਇਹਦੇ ਨਾਲ ਗੱਲਬਾਤ ਹੋ ਗਈ ਆ ਤੇ ਕੁੜੀ ਇਹ ਕਹਿੰਦੀ ਕਿ ਮੈਂ ਮੈਨੂੰ ਪਸੰਦ ਜੇ ਤੁਸੀਂ, ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਤੁਹਾਨੂੰ ਮੈਂ ਆਪਣੇ ਨਾਲ ਲੰਡਨ ਖੜਨਾ ਚਾਹੁੰਦੀ ਆ। ਉਸ ਤੋਂ ਬਾਅਦ ਕੁੜੀ ਨੇ ਕੀ ਕਿਹਾ ਕਿ ਮੈਨੂੰ ਪੈਸੇ ਚਾਹੀਦੇ ਆ, ਕਿ ਪੈਸੇ ਪਾ ਦਿਓ।
ਉਸ ਤੋਂ ਬਾਅਦ ਇਹਨੇ ਪੈਸੇ ਪਾਤੇ ਦੀ, ਇਹਨੇ ਪਤਾ ਨਹੀਂ ਇਹਨੇ ਕਿਸ ਤਰ੍ਹਾਂ ਇਹਨੇ ਪੈਸਾ ਜੋੜਿਆ। ਇੱਧਰ ਵੀ ਦਿਹਾੜੀਆਂ ਦੱਪਾ ਕਰ ਕਰਕੇ ਇਹਨੇ ਪੈਸਾ ਜੋੜਿਆ।
ਨਹੀਂ, ਪੈਸੇ ਲੈਣੇ ਕੋਈ ਇਹਨੇ ਉਹਨੇ ਆਪਣੇ ਕੋਲ ਫਰੈਂਡ ਭੇਜਿਆ?
ਹਾਂਜੀ, ਉਹਨੇ ਫਰੈਂਡ ਭੇਜੀ ਜੀ। ਉਹ ਕਹਿੰਦੀ ਕਿ ਮੈਂ ਆਪਣੀ ਫਰੈਂਡ ਭੇਜਣੀ ਆ ਕਿ ਉਹਦੇ ਹੱਥ ਤੁਸੀਂ ਪੈਸੇ ਭੇਜ ਦਿਓ। ਉਹ ਕੁੜੀ ਨੇ ਕੀ ਕੀਤਾ ਕਿ ਇਹਨੇ ਪੈਸੇ ਉਹਨੂੰ ਭੇਜ ਦਿੱਤੇ ਆ, ਪੰਜ ਲੱਖ ਰੁਪਇਆ ਉਹਨੇ ਦੇ ਦਿੱਤਾ, ਸਾਰੇ ਪ੍ਰੂਫ ਵੀ ਲੈ ਲਏ। ਪ੍ਰੂਫਾਂ ਬਾਅਦ ਕੀ ਇਹਨੇ ਬਾਅਦ ਚ ਕੀ ਕੀਤਾ, ਕੁੜੀ ਨੇ ਗੱਲ ਕਰਨੋਂ ਹਟ ਗਈ, ਬਾਅਦ ਚ ਹਟ ਗਈ ਗੱਲ ਕਰਨੋਂ। ਤੇ ਉਸ ਤੋਂ ਬਾਅਦ ਕੀ ਇਹਨੇ ਆਪਣੇ ਘਰਦਿਆਂ ਨੂੰ ਵੀ ਨਹੀਂ ਦੱਸਿਆ ਕਿ ਮੈਂ ਕੋਈ ਕੁੜੀ ਨਾਲ, ਕਿ ਮੈਂ ਕਿਸੇ ਕੁੜੀ ਨੂੰ ਲੈ ਕੇ ਆਉਣਾ, ਮੈਂ ਉਹਨੂੰ ਪੈਸੇ ਲੱਗਾ ਪਾਉਣ। ਨਹੀਂ ਇਹਨੇ ਦੱਸਿਆ, ਡਰਦੇ ਨੇ ਮਾਰੇ ਨਹੀਂ ਕੁਝ ਨਹੀਂ ਬੋਲਿਆ, ਨਹੀਂ ਬੋਲਿਆ। ਤੇ ਉਸ ਤੋਂ ਬਾਅਦ ਕੀ ਕੀਤਾ, ਹੁਣ ਅਸਲ ਹੁਣ ਅਸਲ 'ਚ ਹੁਣ ਇਹਦੀ ਗੱਲ ਜਿਹੜੀ ਸਾਰੀ ਖੁੱਲ ਚੁੱਕੀ ਆ, ਸਾਰਾ ਪਤਾ ਲੱਗ ਗਿਆ ਆ ਕਿ ਇਹਦੀ ਵੀ ਕਿਸੇ ਕੁੜੀ ਨਾਲ ਗੱਲਬਾਤ ਹੀ, ਉਹਨਾਂ ਨੇ ਪੈਸੇ ਪਾਏ ਆ, ਧੋਖਾ ਹੀ ਹੋਇਆ ਇਹਦੇ ਨਾਲ, ਧੋਖਾ ਹੋਇਆ। ਕਿ ਅਸੀਂ ਇਹੀ ਕਹਿੰਦੇ ਆ ਕਿ ਸਾਨੂੰ ਸਰਕਾਰ ਵੱਲੋਂ ਸਾਨੂੰ ਪੰਜ ਲੱਖ ਰੁਪਇਆ ਜਿਹੜਾ ਇਹਦਾ ਮਾਰਿਆ ਵਾ ਗਰੀਬ ਦਾ, ਉਹ ਮਿਲ ਜਾਏ। ਉਸ ਤੋਂ ਬਾਅਦ ਕਿ ਹੋਰ ਵੀ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਇਹੋ ਜਿਹੇ ਮਾਮਲੇ ਵਿੱਚ ਨਾ ਪੈ। ਬਹੁਤ ਕੁੜੀਆਂ ਇਹ ਧੋਖੇਬਾਜ਼ ਜੇ, ਪੈਸਾ ਖਾ ਕੇ ਬਾਅਦ 'ਚ ਨਹੀਂ ਲਾਗੇ ਲੱਗਦੀਆਂ, ਆਪਣਾ ਸੋਚਦੀਆਂ ਨੇ, ਅਗਲੇ ਦਾ ਨਹੀਂ ਸੋਚਦੀਆਂ ਕਿ ਕਿਸ ਨੇ ਕਿਸ ਤਰ੍ਹਾਂ ਪੈਸਾ ਕਮਾਇਆ, ਕਿਸ ਤਰ੍ਹਾਂ ਨਹੀਂ ਕਮਾਇਆ। ਤੇ ਅਸੀਂ ਹੱਥ ਜੋੜ ਕੇ ਇਹੀ ਕਹਿੰਦੇ ਆ ਕਿ ਸਾਨੂੰ ਇਹ ਪੈਸਾ ਸਰਕਾਰ ਵੱਲੋਂ ਮਿਲਣਾ ਚਾਹੀਦਾ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਇਸ ਕੁੜੀ ਨੂੰ।